ਸਾਧ ਸੰਗਤ ਜੀਓ, ਚਾਰ ਤਰੀਕਿਆਂ ਨਾਲ ਮੂਲ ਮੰਤਰ ਸਾਹਿਬ ਦਾ ਪਾਠ ਕਰ ਲੈਣਾ, ਫਿਰ ਦੇਖਣਾ ਜੇ ਚਮਤਕਾਰ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਸਾਧ ਸੰਗਤ ਜੀਓ, ਸਤਿਗੁਰੂ ਕਿਰਪਾ ਕਰਨ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਮੂਲ ਮੰਤਰ ਸਾਹਿਬ ਦਾ ਪਾਠ ਕਿਸ ਤਰ੍ਹਾਂ ਕਰੀਏ? ਬਹੁਤ ਸਾਰੀ ਸੰਗਤ ਇਹ ਸਵਾਲ ਕਰਦੀ ਹੈ ਕਿ ਭਾਈ ਸਾਹਿਬ ਜੀ ਕਿਸ ਤਰ੍ਹਾਂ ਪਾਠ ਕਰੀਏ ਜੀ। ਸਾਧ ਸੰਗਤ, ਇੱਕ ਪੁਰਾਤਨ ਗ੍ਰੰਥ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿੱਥੇ ਕਿਹਾ ਜਾਂਦਾ ਹੈ ਕਿ ਜੇਕਰ ਉੱਚੀ ਉੱਚੀ ਪਾਠ ਕਰੇ, ਦੂਸਰੇ ਬੰਦੇ ਨੂੰ ਵੀ ਸੁਣੇ ਤਾਂ ਥੋੜ੍ਹਾ ਫਲ ਮਿਲਦਾ। ਹੁਣ ਕੋਸ਼ਿਸ਼ ਕਰਿਓ ਕਿ ਆਵਾਜ਼ ਇੰਨੀ ਕੁ ਹੋਵੇ ਵੀ ਆਪਣੇ ਕੰਨਾਂ ਨੂੰ ਸੁਣੇ। ਜੇ ਕੋਈ ਸੁਣਨ ਦਾ ਚਾਹਵਾਨ ਹੈ ਤੇ ਉਹਨੂੰ ਸੁਣਾਓ, ਕੋਲ ਬੈਠਾ ਹੈ ਉਹਨੂੰ ਸੁਣਨ ਦਿਓ। ਜੇ ਹੌਲੀ ਹੌਲੀ ਪਾਠ ਕਰੇ, ਬੁੱਲ ਹਿੱਲਣ ਤੇ ਜ਼ਬਾਨ ਵੀ ਹਿੱਲੇ, ਪਰ ਦੂਸਰੇ ਆਦਮੀ ਨੂੰ ਨਾ ਸੁਣੇ, ਇਸ ਦਾ ਦਸ ਗੁਣਾ ਫਲ ਵੱਧ ਜਾਂਦਾ ਹੈ। ਇਹ ਉਸ ਪੁਰਾਤਨ ਗ੍ਰੰਥ ਦੇ ਵਿੱਚੋਂ ਮਿਲਿਆ। ਬੁੱਲ ਨਾ ਹਿੱਲਣ, ਸਿਰਫ ਜ਼ਬਾਨ ਹਿੱਲੇ, ਇਸ ਦਾ ਸੌ ਗੁਣਾ ਵੱਧ ਫਲ ਮਿਲ ਜਾਂਦਾ ਹੈ। ਹੁਣ ਚੌਥਾ ਕੀ ਹੈ? ਜ਼ਬਾਨ ਵੀ ਨਾ ਹਿੱਲੇ, ਬੁੱਲ ਵੀ ਨਾ ਹਿੱਲਣ, ਫਿਰ ਹਿਰਦੇ ਵਿੱਚ ਪਾਠ ਕੀਤਾ ਜਾਏ, ਇਸ ਦਾ ਕਹਿੰਦੇ ਹਜ਼ਾਰ ਗੁਣਾ ਵੱਧ ਫਲ ਮਿਲ ਜਾਂਦਾ ਹੈ। ਤਾਂ ਸਾਧ ਸੰਗਤ, ਹੁਣ ਇਸ ਚੀਜ਼ ਨੂੰ ਸਮਝੀਏ, Gurbani ਦਾ ਪਾਠ ਕਰੀਏ, ਨਿਤਨੇਮ ਕਰੀਏ ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ, ਜਿੰਨਾ ਅਸੀਂ ਇਸ ਚੀਜ਼ ਨੂੰ ਸਮਝਾਂਗੇ ਨਾ, ਜਿੰਨਾ ਅਸੀਂ ਇਸ ਚੀਜ਼ ਨੂੰ ਵਿਚਾਰਾਂਗੇ, ਸੋ ਪਿਆਰਿਓ ਇਸ ਚੀਜ਼ ਨੂੰ ਸਮਝਣਾ ਥੋੜ੍ਹਾ ਜਿਹਾ ਜ਼ਰੂਰੀ ਹੈ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣਾ, ਕਿਉਂਕਿ ਜੇ ਉੱਚੀ ਉੱਚੀ ਬੋਲਾਂਗੇ ਤੇ ਅਸੀਂ ਥੱਕਾਂਗੇ ਵੀ, ਮਨ ਡਿਸਟਰਬ ਵੀ ਹੋਏਗਾ। ਹੌਲੀ ਹੌਲੀ ਪਾਠ ਕਰਾਂਗੇ, ਮਨ ਵੀ ਜੁੜੇਗਾ। ਸਮਝ ਸਮਝ ਕੇ ਜਿਹੜੇ ਪਾਠ ਕੀਤਾ ਜਾਏ ਨਾ, ਮਨ ਦੇ ਵਿੱਚ ਚਾਅ ਧਾਰ ਕੇ, ਫਿਰ ਮਨ ਹੋਰ ਵੀ ਸਾਥ ਦਿੰਦਾ ਹੈ। ਹੁਣ ਜਿਹੜੇ ਤਰੀਕੇ ਆਪਾਂ ਨੇ ਇਹ ਆਪ ਜੀ ਨਾਲ ਸਾਂਝੇ ਕੀਤੇ ਗੁਰਮੁਖੋ, ਜੇ ਇਸ ਤਰੀਕੇ ਨਾਲ ਪਾਠ ਕੀਤਾ ਜਾਏ, ਜਿਸ ਤਰੀਕੇ ਨਾਲ ਨਿਤਨੇਮ ਕੀਤਾ ਜਾਏ, ਤੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਫਲ ਜਿਹੜਾ ਹੈ ਉਹ ਵਾਧੂ ਮਿਲੇਗਾ, ਫਲ ਵਾਧੂ ਮਿਲਣਾ ਸਾਧ ਸੰਗਤ ਇਸ ਤਰੀਕੇ ਨਾਲ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਇਸ ਚੀਜ਼ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਤਾਂ ਕਰਕੇ ਮੈਂ ਬੇਨਤੀ ਕਰ ਰਿਹਾ ਕਿ ਥੋੜ੍ਹਾ ਜਿਹਾ ਸਮਝੋ, ਥੋੜ੍ਹਾ ਜਿਹਾ ਵਿਚਾਰੋ ਇਸ ਚੀਜ਼ ਨੂੰ, ਕਿਉਂਕਿ ਸਾਧ ਸੰਗਤ ਜੇਕਰ ਹਿਰਦੇ ਵਿੱਚ ਹੀ ਪਾਠ ਚੱਲੇ, ਬੁੱਲ ਵੀ ਨਾ ਹਿੱਲਣ, ਜ਼ਬਾਨ ਵੀ ਨਾ ਨਿਕਲੇ, ਤੇ ਅਸੀਂ ਅੰਦਰੋਂ ਅੰਦਰੀ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਰਦੇ ਹੁੰਦੇ ਸੀ ਪਿਆਰਿਓ, ਜਦੋਂ ਕਹਿੰਦੇ ਹਿਰਦੇ ਵਿੱਚ ਹੀ ਉਹਨਾਂ ਪਤਾ ਨਹੀਂ ਸੀ ਲੱਗਦਾ ਵੀ ਉਹ ਨਿਤਨੇਮ ਕਰ ਰਹੇ, ਚੁੱਪ ਹੀ ਰਹਿੰਦੇ ਸੀ, ਪਰ ਉਹ ਕਹਿੰਦੇ ਸੀ ਅੰਦਰ ਹਿਰਦੇ ਵਿੱਚ ਸਤਿਗੁਰੂ ਦਾ ਨਾਮ ਚੱਲ ਰਿਹਾ ਹੈ, ਸਤਿਗੁਰੂ ਦੇ ਨਾਮ ਦਾ ਸਿਮਰਨ ਚੱਲ ਰਿਹਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦਾ ਸਿਮਰਨ ਜਿਹੜਾ ਹੈ ਉਹ ਚੱਲ ਰਿਹਾ ਹੈ। ਸੋ ਪਿਆਰਿਓ ਇਹ ਗੱਲ ਯਾਦ ਰੱਖਿਓ, ਸਤਿਗੁਰੂ ਦੇ ਨਾਮ ਦਾ ਸਿਮਰਨ ਜਿਹੜਾ ਹੈ ਜਦੋਂ ਅੰਦਰ ਚੱਲਦਾ ਨਾ, ਹਿਰਦੇ ਰੂਪ ਘਰ ਦੇ ਵਿੱਚ ਚੱਲਦਾ ਹੈ, ਤੇ ਪਿਆਰਿਓ ਉੱਥੇ ਬਹੁਤ ਵੱਡੀ ਕਿਰਪਾ ਹੋ ਜਾਂਦੀ ਹੈ, ਬੜੀ ਵੱਡੀ ਰਹਿਮਤ ਹੋ ਜਾਂਦੀ ਹੈ, ਸਤਿਗੁਰੂ ਬੜੀ ਵੱਡੀ ਕਿਰਪਾ ਕਰ ਦਿੰਦੇ ਨੇ। ਹੁਣ ਇੱਥੇ ਬੇਨਤੀ ਕਰ ਦੇਵਾਂ, ਕਿ ਜਿੰਨਾ ਆਪਾਂ ਧਿਆਨ ਲਗਾ ਕੇ ਨਿਤਨੇਮ ਕਰਾਂਗੇ, ਜਿੰਨਾ ਆਪਾਂ ਧਿਆਨ ਲਗਾ ਕੇ ਗੁਰਬਾਣੀ ਨੂੰ ਪੜ੍ਹਾਂਗੇ ਅਰਥਾਂ ਸਮੇਤ, ਓਨਾ ਮਨ ਨੂੰ ਚਾਅ ਚੜ੍ਹੇਗਾ। ਤੇ ਚਾਅ ਚੜ੍ਹੇ ਹੋਏ ਦੇ ਵਿੱਚ ਪਾਠ ਕਰਨਾ, ਚਾਅ ਚੜ੍ਹੇ ਹੋਏ ਦੇ ਵਿੱਚ ਨਿਤਨੇਮ ਕਰਨਾ, ਤੇ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਕਿ ਸਤਿਗੁਰੂ ਦੀ ਉੱਥੇ ਖੁਸ਼ੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ, ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ। ਇਹ ਸ਼ਬਦ ਆਪਾਂ ਪੜ੍ਹਦੇ ਆ ਨਾ, ਸਤਿਗੁਰੂ ਕਹਿੰਦੇ ਨੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਇਹਨਾਂ ਪੰਕਤੀਆਂ ਦੇ ਅਰਥਾਂ ਨੂੰ ਸਮਝਿਆ ਜਾਏ ਤੇ ਮੈਂ ਕਹਿੰਦਾ ਹੋਰ ਵੀ ਤੇ ਬੜੀ ਵੱਡੀ ਕਿਰਪਾ ਹੋ ਜਾਏਗੀ। ਸਵੇਰੇ ਅੰਮ੍ਰਿਤ ਵੇਲੇ ਇਸ ਚੀਜ਼ ਨੂੰ ਜਿਹੜਾ ਹੈ ਅਪਣਾਇਆ ਜਾਏ ਕਿ ਹਿਰਦੇ ਵਿੱਚ ਨਾਮ ਚੱਲੇ, ਹੱਥ ਵਿੱਚ ਸਾਡੇ ਗੁਟਕਾ ਸਾਹਿਬ ਹੋਵੇ, ਤੇ ਫਿਰ ਵੇਖਿਓ ਕਿਵੇਂ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।